ਜਿਨ੍ਹਾਂ ਲੋਕਾਂ ਦੇ ਗੋਡਿਆਂ ਦੇ ਵਿੱਚ ਵੀ ਦਰਦ ਹੁੰਦਾ, ਡਾਕਟਰਾਂ ਨੇ ਆਪਰੇਸ਼ਨ ਦੱਸਤਾ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪੈਣੀ। ਇੱਕ ਵਾਰੀ ਸਾਡੇ ਵਾਲਾ ਤੇਲ ਵਰਤ ਕੇ ਦੇਖ ਲਓ। 1 ਗ੍ਰੇਡ ਹੈ, 2 ਗ੍ਰੇਡ ਹੈ, 3 ਗ੍ਰੇਡ ਹੈ, ਤੁਹਾਡਾ ਗੋਡਾ ਵੀ ਘੋੜੇ ਵਾਂਗੂ ਭੱਜਿਆ ਫਿਰੂ, ਭੰਗੜੇ ਪਾਵੋਗੇ ਤੁਸੀਂ ਭੰਗੜੇ। ਇੱਕ ਵਾਰੀ ਤੇਲ ਵਰਤ ਕੇ ਦੇਖ ਲਓ। ਤੇਲ ਇੱਕ ਇੱਕ ਅਸੀਂ ਤੇਲ ਲਾਉਣ ਨੂੰ ਦਿੰਨੇ ਆ, ਇੱਕ ਧੁੰਨੀ 'ਚ ਪਾਉਣ ਨੂੰ ਤੇ ਖਾਣ ਨੂੰ ਦਵਾਈ ਪੂਰੀ ਕਿੱਟ ਦਿੰਨੇ ਆ। ਦੋਸਤੋ, 200 ਰੁਪਏ ਦੇ ਵਿੱਚ ਤੁਸੀਂ ਬੁੱਕ ਕਰਾ ਸਕਦੇ ਹੋ। ਬਹੁਤ ਲੋਕਾਂ ਦਾ ਆਪਰੇਸ਼ਨ ਤੋਂ ਬਚਾਅ ਹੋਇਆਗਾ। ਰਿਜ਼ਲਟ ਬਹੁਤ ਜ਼ਿਆਦਾ ਵਧੀਆ, ਪਹਿਲੇ ਦਿਨ ਤੋਂ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜੂ। ਸਾਡੇ ਤੇਲ ਨਾਲ ਸਰਵਾਈਕਲ ਦਾ ਦਰਦ, ਮੋਢੇ ਦਾ ਦਰਦ, ਗੋਡੇ ਦਾ ਦਰਦ, ਲੱਕ ਦਾ ਦਰਦ, ਕਮਰ ਦਾ ਦਰਦ ਜਾਂ ਤੁਹਾਡੇ ਹੋਰ ਪੈਰਾਂ ਤੇ ਕਿਤੇ ਵੀ ਹਿੱਸੇ 'ਚ ਦਰਦ ਹੁੰਦਾ ਯੂਰਿਕ ਐਸਿਡ ਕਰਕੇ, ਗਠੀਏ ਕਰਕੇ, ਅਸੀਂ ਉਹਦੀ ਵੀ ਦਵਾਈ ਦਿੰਨੇ ਆ। ਤੁਸੀਂ 200 ਰੁਪਿਆ ਦੇ ਕੇ ਆਪਣਾ ਆਰਡਰ ਹੁਣੇ ਬੁੱਕ ਕਰ ਸਕਦੇ ਹੋ, ਬਾਕੀ ਪੈਸੇ ਤੁਸੀਂ ਦੇਣੇ ਆ ਘਰੇ ਆਏ ਤੋਂ। ਸਾਡੇ ਤੇਲ ਦੇ ਦਵਾਈ ਦੇ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਨੇ। ਤੁਹਾਡਾ ਵੀ ਗੋਡਾ ਭੰਗੜੇ ਪਾਊਗਾ। ਜਿਨ੍ਹਾਂ ਲੋਕਾਂ ਤੋਂ ਤੁਰਿਆ ਨਹੀਂ ਜਾਂਦਾ, ਇੱਕ ਵਾਰੀ ਜ਼ਰੂਰ ਸਾਡਾ ਤੇਲ ਵਰਤ ਕੇ ਦੇਖ ਲਓ। ਲੋਕ ਕਹਿੰਦੇ ਆ ਤੇਲ ਵਰਤਿਆ, ਤੇਲ ਨਹੀਂ ਤੁਸੀਂ ਵਰਤਿਆ, ਤੁਸੀਂ ਤਾਂ ਅੱਗ ਸਵਾਹ ਵਰਤੀ ਆ, ਤੇਲ ਤਾਂ ਤੁਹਾਨੂੰ ਹੁਣ ਮਿਲਿਆ। ਇਹ ਵਰਤ ਕੇ ਦੇਖ ਲਓ ਦੋਸਤੋ, ਨਾ ਰਿਜ਼ਲਟ ਮਿਲਿਆ ਵਾਪਸ ਕਰ ਦਿਓ। ਹੋਰ ਅਸੀਂ ਇਦੋਂ ਵੱਡੀ ਗਾਰੰਟੀ ਜਾਂ ਜ਼ਿੰਮੇਵਾਰੀ ਨਹੀਂ ਲੈ ਸਕਦੇ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ। ਪਹਿਲਾਂ ਅਸੀਂ ਲੋਕਾਂ ਨੂੰ ਪਾਰਸਲ ਖਰਚੇ ਤੇ ਵੀ ਇਹ ਤੇਲ ਘਰ ਭੇਜਿਆ। ਤੁਸੀਂ ਘੱਟ ਤੇਲ ਲੈਣਾ, ਘੱਟ ਛੋਟੀ ਸ਼ੀਸ਼ੀ ਲੈਣੀ ਆ ਤਾਂ ਛੋਟੀ ਵੀ ਲੈ ਸਕਦੇ ਹੋ, ਉਹਦੇ ਪੈਸੇ ਗੂਗਲ ਪੇ ਕਰਨੇ ਪੈਣਗੇ।